ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ Dastak ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਅੱਜ ਦਾ ਵਿਸ਼ਾ ਕੁਛ ਹਟ ਕੇ ਹੈ, ਘਰੇਲੂ ਨੁਸਖਿਆਂ ਤੋਂ, ਆਪਦੇ ਚਿਹਰੇ ਦੀ ਸਾਂਭ ਸੰਭਾਲ ਤੋਂ। ਚਲੋ ਉਹ ਤਾਂ ਆਪਾਂ ਕਰਨਾ ਹੀ ਹੁੰਦਾ ਹੈ ਨਾ, ਉਹ ਤਾਂ ਜ਼ਿੰਦਗੀ 'ਚ ਨਾਲੋਂ ਨਾਲ ਹੀ ਚੱਲਦਾ ਰਹਿੰਦਾ। ਆਪਦੀ ਜਿਹੜੀ ਕੇਅਰ ਹੈ, ਸੈਲਫ ਕੇਅਰ, ਸਾਨੂੰ ਮੈਂਟਲੀ ਵੀ ਫਿਜ਼ੀਕਲੀ ਵੀ ਸਾਨੂੰ ਕਰਨੀ ਆਉਣੀ ਚਾਹੀਦੀ ਹੈ ਅਤੇ ਜਿੱਥੋਂ ਵੀ ਸਾਨੂੰ ਕੁਛ ਨਵਾਂ ਸਿੱਖਣ ਨੂੰ ਮਿਲਦਾ। ਅੱਜ ਜਿਹੜੀ ਗੱਲਬਾਤ ਹੈ ਤੁਸੀਂ ਸਕਿੱਪ ਨਹੀਂ ਕਰਨੀ, ਬਹੁਤ ਸੋਹਣੀ ਗੱਲਬਾਤ ਆ, ਆਪਣੇ ਸਾਰਿਆਂ ਦੇ ਫਾਇਦੇ ਵਾਲੀ ਹੈ। ਅਤੇ ਇੱਕ ਤਾਂ ਮੈਂ ਸੱਚ ਤੁਹਾਨੂੰ ਦੱਸ ਦਿਆਂ ਕਿ ਮੈਂ 2-4 ਕੁ ਦਿਨਾਂ ਤੋਂ ਹੀ ਇੱਕ ਹੋਰ ਨਵਾਂ ਸ਼ੁਰੂ ਕੀਤਾ ਹੈ ਆਪਦੇ ਚਿਹਰੇ ਨੂੰ ਲੈ ਕੇ ਤਜਰਬਾ। ਉਹਦੇ ਵਿੱਚ ਨਾ ਮੈਂ ਇੱਕ ਤਾਂ ਲੈ ਲੈਂਦੀ ਹਾਂ ਥੋੜ੍ਹੀ ਜਿਹੀ ਵੈਸਲੀਨ, ਉਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਕਰਦੀ ਹਾਂ ਐਲੋਵੇਰਾ ਜੈਲ ਅਤੇ ਇੱਕ ਡਰੋਪ ਮੈਂ ਪਾਉਣੀ ਹੈ ਕੈਸਟਰ ਆਇਲ ਦਾ, ਜਾਣੀ ਕਿ ਅਰਿੰਡੀ ਦੇ ਤੇਲ ਦਾ। ਨਹਾਉਣ ਤੋਂ ਬਾਅਦ ਜਦੋਂ ਆਪਾਂ ਚਿਹਰਾ ਸਾਫ਼ ਕਰ ਲੈਂਦੇ ਹਾਂ, ਹੈ ਨਾ, ਆਪਣਾ ਮਤਲਬ ਮੋਇਸਚਰ ਜਿਹਾ ਹਲੇ ਚਿਹਰੇ ਦੇ ਵਿੱਚ ਹੁੰਦਾ, ਹਲਕੀ ਨਮੀ ਜੀ, ਪਾਣੀ ਪੂਰੀ ਤਰ੍ਹਾਂ ਸੁੱਕਿਆ ਨਹੀਂ ਹੁੰਦਾ, ਅਤੇ ਉਸ ਤੋਂ ਬਾਅਦ ਨਾ ਚਿਹਰੇ 'ਤੇ ਇਹ ਤਿੰਨੇ ਚੀਜ਼ਾਂ ਮਿਕਸ ਕਰਨੀਆਂ, ਐਲੋਵੇਰਾ ਜੈਲ, ਕੈਸਟਰ ਆਇਲ ਅਤੇ ਵੈਸਲੀਨ। ਇੱਕ ਇੱਕ ਡਰੋਪ ਹੀ ਲੈਣਾ ਤੁਸੀਂ ਉਹਨਾਂ ਦਾ, ਅਤੇ ਵੈਸਲੀਨ ਵੀ ਥੋੜ੍ਹੀ ਜਿਹੀ ਜਿੰਨੀ ਕੁ ਚਿਹਰੇ ਲਈ ਕਾਫੀ ਹੁੰਦੀ ਹੈ। ਅਤੇ ਚਿਹਰੇ 'ਤੇ ਬੜੀ ਸੋਹਣੀ ਤਰ੍ਹਾਂ ਮਸਾਜ ਕਰਨੀ ਆ, ਜਿੱਦਾਂ ਆਪਾਂ ਹੇਠਾਂ ਤੋਂ ਉੱਪਰ ਨੂੰ ਕਰਦੇ ਹੈਗੇ ਆ, ਹੈ ਨਾ। 2 ਕੁ ਮਿੰਟ ਤੁਸੀਂ ਮਸਾਜ ਕਰਿਓ ਅਤੇ ਜਿਹੜੀ ਬਚਦਾ, ਜਿਵੇਂ ਹੱਥ ਆਪਣੇ ਥਿੰਦੇ ਜਿਹੇ ਹੁੰਦੇ ਉਹ ਤੁਸੀਂ ਪੈਰਾਂ 'ਤੇ, ਸੌਰੀ ਹੱਥਾਂ 'ਤੇ ਵੀ ਲਾ ਸਕਦੇ ਹੋ, ਅਤੇ ਉਹ ਕੋਸ਼ਿਸ਼ ਕਰੋ ਜੇ ਪੈਰਾਂ 'ਤੇ ਵੀ ਲਾਉਣਾ ਚਾਹੁੰਦੇ ਹੋ, ਜੇ ਖੁਸ਼ਕ ਹੈ ਪੈਰ ਤਾਂ ਪੈਰਾਂ 'ਤੇ ਵੀ ਲਾਓ। 3-4 ਦਿਨ ਹੋਏ ਆ ਮੈਂ ਤਜਰਬਾ ਕੀਤਾ, ਸਾਰਾ ਦਿਨ ਮੇਰੀ ਜਿਹੜੀ ਸਕਿੰਨ ਆ ਚਿਹਰੇ ਦੀ, ਹੈ ਨਾ, ਇੰਨੀ ਕੁ ਵਧੀਆ ਰਹਿੰਦੀ ਹੈ। ਮੈਨੂੰ ਆਪ ਨੂੰ ਦੇਖ ਕੇ ਨਾ, ਸ਼ੀਸ਼ਾ ਦੇਖ ਕੇ ਲੱਗਦਾ ਕਿ ਕਿੰਨਾ ਫਰੈਸ਼ ਹੋਇਆ ਪਿਆ ਚਿਹਰਾ। ਅਤੇ ਅੱਜ ਕੱਲ੍ਹ ਮੈਂ ਇਹੀ ਕਰਦੀ ਹਾਂ ਪਿਛਲੇ 3-4 ਕੁ ਦਿਨਾਂ ਤੋਂ। ਤਾਂ ਪਹਿਲਾਂ ਤਾਂ ਮੈਂ ਸੋਚਿਆ ਇਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ ਗੱਲ, ਕਿਉਂਕਿ ਮੈਂ ਪੜ੍ਹਿਆ ਸੀਗਾ ਕਿ ਜਿਵੇਂ ਆਪਾਂ ਸਿੱਧਾ ਵੈਸਲੀਨ ਜੇ ਆਪਾਂ ਅਪਲਾਈ ਕਰਦੇ ਹਾਂ ਚਿਹਰੇ 'ਤੇ, ਤਾਂ ਉਹ ਕਹਿੰਦੇ ਨਾ ਇੱਕ ਤਰ੍ਹਾਂ ਨਾਲ ਉਹ ਆਪਣੇ ਚਿਹਰੇ 'ਤੇ ਲੇਪ ਕਰ ਦਿੰਦੀ ਹੈਗੀ ਹੈ, ਮਤਲਬ ਉਹਦਾ ਇੱਕ ਉਹ ਮੋਇਸਚਰਾਈਜ਼ਰ ਨਹੀਂ ਹੁੰਦਾ, ਉਹ ਇੱਕ ਤਰ੍ਹਾਂ ਦਾ ਆਪਣੇ ਚਿਹਰੇ ਨੂੰ ਥੋੜ੍ਹਾ ਜਿਹਾ ਚਮਕਦਾਰ ਜਿਹਾ ਰੱਖਣ ਲਈ ਹੁੰਦੀ ਹੈਗੀ ਹੈ ਵੈਸਲੀਨ। ਅਤੇ ਜਦੋਂ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ ਮਿਕਸ ਕਰ ਲੈਂਦੇ ਹਾਂ ਅਤੇ ਉਹਦੇ ਨਾਲ ਆਪਣੇ ਚਿਹਰੇ ਦੀ ਜਿਹੜੀ ਆ ਨਮੀ ਹੈ ਉਹ ਵੀ ਬਣੀ ਰਹਿੰਦੀ ਆ, ਹਾਈਡਰੇਟ ਰਹਿੰਦਾ ਚਿਹਰਾ, ਅਤੇ ਉਹਦੇ ਉੱਪਰ ਉਹਨੂੰ ਲੌਕ ਕਰ ਦਿੰਦੀ ਹੈ ਜਿਹੜੀ ਵੈਸਲੀਨ ਆ ਉਹਦੀ ਪਰਤ, ਹੈ ਨਾ। ਤਾਂ ਇਸ ਕਰਕੇ ਜਿਹੜੀ ਆਪਣੀ ਸਕਿੰਨ ਹੈ ਸਾਰਾ ਦਿਨ ਹੀ ਗਲੋਈ ਗਲੋਈ ਜਿਹੀ ਰਹਿੰਦੀ ਹੈ। ਅਤੇ ਕੈਸਟਰ ਆਇਲ ਤਾਂ ਹੈ ਹੀ ਕਮਾਲ ਦੀ ਚੀਜ਼, ਇਹਨੂੰ ਤਾਂ ਹੁਣ ਸਾਨੂੰ ਜਾਣ ਹੀ ਨਹੀਂ ਦੇਣਾ ਚਾਹੀਦਾ ਆਪਣੇ ਘਰ ਚੋਂ, ਹੈ ਨਾ। ਇਹਨੂੰ ਇਸਤੇਮਾਲ 'ਚ ਤੁਸੀਂ ਜ਼ਰੂਰ ਲਿਆਇਆ ਕਰੋ। ਅਤੇ ਅੱਜ ਵੈਸੇ ਜਿਹੜੀ ਮੈਂ ਗੱਲ ਕਰਨੀ ਆ ਉਹ ਇੱਕ ਮੋਟੀਵੇਸ਼ਨਲ ਥੋਟ ਆ, ਮੇਰੇ ਦਿਮਾਗ 'ਚ ਆਇਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਦੋਂ ਮੈਂ ਆਪਣੇ ਆਪ ਨਾਲ ਕਰਦੀ ਹਾਂ ਨਾ, ਬਹੁਤ ਸਾਰੇ ਉਹਦੇ 'ਚੋਂ ਖਿਆਲ ਫਿਰ ਨਿਕਲਦੇ ਆ, ਅਤੇ ਮੈਨੂੰ ਲੱਗਦਾ ਕਿ ਮੈਂ ਆਪਣੇ ਸੁਣਨ ਵਾਲਿਆਂ ਨਾਲ ਜ਼ਰੂਰ ਸਾਂਝੀ ਕਰਾਂ, ਹੈ ਨਾ। ਕੋਈ ਨਾ ਕੋਈ ਗੱਲ ਕਿਸੇ ਨਾ ਕਿਸੇ ਦੇ ਤਾਂ ਕੰਮ ਆ ਹੀ ਜਾਂਦੀ ਹੈ।
ਉਹ ਹੈਗਾ ਕਿ ਆਪਾਂ ਨੂੰ ਨਾ ਜ਼ਿੰਦਗੀ 'ਚ ਛੋਟੇ-ਛੋਟੇ ਬਦਲਾਅ ਲਿਆਉਂਦੇ ਰਹਿਣਾ ਚਾਹੀਦਾ। ਕਈ ਵਾਰ ਆਪਾਂ ਕਿਸੇ ਚੀਜ਼ ਨੂੰ ਲੈ ਕੇ ਆਪਦੀਆਂ ਧਾਰਨਾਵਾਂ ਇੰਨੀਆਂ ਪੱਕੀਆਂ ਕਰ ਲੈਂਦੇ ਹਾਂ ਕਿ ਉਹਦੇ 'ਚ ਨਾ ਇੱਕ ਮਤਲਬ ਜ਼ਿੱਦ ਜਿਹੀ ਸਾਡੀ ਬਣ ਜਾਂਦੀ ਆ ਕਿ ਨਹੀਂ, ਇਸ ਤਰ੍ਹਾਂ ਕਿਵੇਂ ਹੋ ਜੂ, ਅਸੀਂ ਕਿਸੇ ਵੀ ਨਵੀਂ ਚੀਜ਼ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ। ਅਤੇ ਉਹ ਜਦੋਂ ਅਸੀਂ ਉਸੇ ਤਰ੍ਹਾਂ ਆਪਣੇ ਆਪ ਨੂੰ ਰੱਖਦੇ ਹਾਂ ਆਪਦੀ ਜ਼ਿੰਦਗੀ 'ਚ, ਆਪਦੀਆਂ ਸੋਚਾਂ 'ਚ, ਆਪਦੇ ਲਾਈਫ ਸਟਾਈਲ 'ਚ, ਹੈ ਨਾ, ਆਪਦੇ ਖਾਣ ਪੀਣ ਦੀਆਂ ਆਦਤਾਂ 'ਚ, ਜਦੋਂ ਅਸੀਂ ਕੋਈ ਵੀ ਬਦਲਾਅ ਨਹੀਂ ਲਿਆਉਂਦੇ ਤਾਂ ਸੱਚ ਜਾਣਿਓ ਅਸੀਂ ਇੱਕ ਨੀਰਸ ਬੋਰ ਇਨਸਾਨ ਬਣ ਜਾਂਦੇ ਹਾਂ ਦੂਜਿਆਂ ਲਈ, ਹੈ ਨਾ। ਆਪਾਂ ਨੂੰ ਰੋਜ਼ ਉਸੇ ਤਰ੍ਹਾਂ ਦੇਖਣਾ ਬਾਕੀ ਦੇ ਘਰਦਿਆਂ ਨੂੰ ਵੀ ਮਤਲਬ ਕੋਈ ਬਹੁਤਾ ਸੁਖਾਵੀਂ ਜਿਹੀ ਗੱਲ ਨਹੀਂ ਲੱਗਦੀ, ਚੰਗਾ ਜਿਹਾ ਨਹੀਂ ਲੱਗਦਾ, ਹੈ ਨਾ। ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗੱਲਾਂ, ਇਹ ਬਦਲਾਅ ਨਿੱਕੇ ਨਿੱਕੇ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਨਾ ਤਰੋ ਤਾਜ਼ਗੀ ਭਰਦੇ ਆ। ਹੁਣ ਇਹ ਨਿੱਕੇ ਨਿੱਕੇ ਬਦਲਾਅ ਆਪਾਂ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਮੰਨ ਲਓ ਆਪਾਂ ਕਿਸੇ ਦਾ ਪਹਿਰਾਵਾ ਆਪਾਂ ਨੂੰ ਪਸੰਦ ਆਇਆ ਕਿ ਉਹਨੇ ਲੰਬਾ ਕੁੜਤਾ ਪਾਇਆ ਸੀ ਪਲਾਜ਼ੋ ਦੇ ਨਾਲ, ਜਾਂ ਉਹਨੇ ਕੁੜਤੇ ਨਾਲ, ਖੱਦਰ ਦੇ ਕੁੜਤੇ ਨਾਲ ਬਲੂ ਜੀਨ ਪਾਈ ਸੀ ਅਤੇ ਸ਼ੂਜ਼ ਪਾਏ ਸੀਗੇ, ਸਪੋਰਟ ਸ਼ੂਜ਼, ਬੜੇ ਸੋਹਣੇ ਲੱਗਦੀ ਸੀ, ਉਹ ਲੇਡੀ ਦੀ ਲੁੱਕ ਬੜੀ ਸੋਹਣੀ ਲੱਗਦੀ ਸੀ। ਜਾਂ ਉਹਨੇ ਸਾੜੀ ਪਹਿਨੀ ਸੀ, ਉਹਦਾ ਕੱਦ ਲੰਬਾ ਔਰ ਸਾੜੀ ਉਹਦੇ ਕਿੰਨੀ ਸੋਹਣੀ ਲੱਗਦੀ ਸੀ। ਮਤਲਬ ਜਦੋਂ ਅਸੀਂ ਕਿਸੇ ਹੋਰ ਨੂੰ ਇਸ ਤਰ੍ਹਾਂ ਦੇਖਦੇ ਹਾਂ ਤਾਂ ਅਸੀਂ ਉਹ ਚੀਜ਼ ਆਪ ਕਿਉਂ ਨਹੀਂ ਕਰਦੇ? ਕਿਉਂਕਿ ਆਪਾਂ ਨੂੰ ਉਹੀ ਚੀਜ਼ ਅਟਰੈਕਟ ਕਰਦੀ ਹੈ ਨਾ ਜਿਹੜੀ ਆਪਾਂ ਆਪ ਨਹੀਂ ਕਰਦੇ ਹੁੰਦੇ ਕਿਸੇ ਹੋਰ ਦੇ। ਅਤੇ ਆਪ ਅਸੀਂ ਉਹੀ ਜੋ ਅਸੀਂ ਲਿਬਾਸ ਪਾਉਂਦੇ ਉਹਦੇ 'ਤੇ ਹੀ ਅੜੇ ਰਹਿੰਦੇ ਹਾਂ ਕਿ ਨਾ ਜੀ, ਮੈਂ ਤਾਂ ਸਲਵਾਰ ਕਮੀਜ਼ ਹੀ ਪਾਉਂਗੀ, ਮੈਂ ਤਾਂ ਇਹਦੇ 'ਚ ਹੀ ਕੰਫਰਟੇਬਲ ਹਾਂ। ਕਦੇ ਕਦੇ ਚੇਂਜ ਕਰ ਲੈਣਾ ਚਾਹੀਦਾ ਪਹਿਰਾਵਾ, ਫਿਰ ਤੁਸੀਂ ਆਪਦੀ ਲੁੱਕ ਦੇਖਿਓ ਸ਼ੀਸ਼ੇ ਅੱਗੇ ਖੜ੍ਹ ਕੇ। ਹੁਣ ਜਿਵੇਂ ਤੁਸੀਂ ਇੱਕ ਫਲੈਟ ਜੁੱਤੀ ਪਾਈ ਹੋਵੇ, ਉਹਦੇ ਨਾਲ ਤੁਰੋ ਅਤੇ ਤੁਸੀਂ ਇੱਕ ਹੀਲ ਵਾਲੀ ਜੁੱਤੀ ਟਿਕ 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 ਕਰਦੀ ਜਿਹੜੀ ਜਾਂਦੀ ਹੈ ਉਹਦੇ ਨਾਲ ਤੁਰ ਕੇ ਦੇਖੋ ਜਾਂ ਆਪਣੇ ਆਪ ਨੂੰ ਦੇਖੋ, ਤੁਸੀਂ ਐਕਟਿਵ ਮਹਿਸੂਸ ਕਰੋਗੇ। ਸੋ ਇਹੋ ਜਿਹੇ ਬਦਲਾਅ ਇੱਕ ਤਾਂ ਪਹਿਰਾਵੇ ਦੇ, ਹੈ ਨਾ। ਦੂਸਰੀ ਗੱਲ ਹੈਗੀ ਆ ਕਿਸੇ ਵੀ ਇਨਸਾਨ ਲਈ ਜਿਹੜੀ ਆਪਣੀ ਸੋਚ ਹੈ, ਕਈ ਵਾਰ ਆਪਾਂ ਉਹਨੂੰ ਬਦਲਦੇ ਹੀ ਨਹੀਂ। ਆਪਾਂ ਕਹਿ ਦਿੰਦੇ ਹਾਂ ਵੀ ਅੱਛਾ, ਇਹ ਤਾਂ ਇੱਦਾਂ ਦਾ ਹੀ ਹੈ ਇਨਸਾਨ, ਇਹਨੂੰ ਮੈਂ ਜਾਣਦੀ ਹਾਂ, ਇਹ ਇੱਦਾਂ ਦਾ ਹੀ ਹੈ। ਪਰ ਜਦੋਂ ਅਸੀਂ ਉਹਨੂੰ ਕਿਸੇ ਹੋਰ ਤਰ੍ਹਾਂ ਦੇਖਦੇ ਹਾਂ ਕਿਸੇ ਹੋਰ ਮੌਕੇ 'ਤੇ, ਤਾਂ ਫਿਰ ਆਪਾਂ ਨੂੰ ਲੱਗਦਾ ਵੀ ਹਾਂ, ਇਹਦੇ 'ਚ ਵੀ ਇਹ ਜਿਵੇਂ ਦੀ ਮੇਰੀ ਧਾਰਨਾ ਸੀਗੀ, ਇਹ ਇਨਸਾਨ ਉਵੇਂ ਦਾ ਨਹੀਂ, ਇਹਦੇ 'ਚ ਤਾਂ ਫਰਕ ਹੈ। ਮਤਲਬ ਕਿਸੇ ਵੀ ਇਨਸਾਨ ਨੂੰ ਸਮਝਣ ਲਈ ਉਹਦੇ ਨੇੜੇ ਹੋ ਕੇ ਵਿਚਰਨਾ ਪੈਂਦਾ, ਇੱਕ ਰਾਏ ਵੈਸੇ ਹੀ ਕਾਇਮ ਨਹੀਂ ਕਰ ਲਈਦੀ ਦੂਰੋਂ ਦੂਰੋਂ। ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੇਰੀ ਨਾ ਆਪਣੀ ਇੱਕ ਫਰੈਂਡ, ਬਹੁਤ ਪੁਰਾਣੀ ਫਰੈਂਡ, 20, 22, 25 ਸਾਲਾਂ ਦਾ ਸਾਥ, ਇਸ ਤੋਂ ਵੀ ਜ਼ਿਆਦਾ।
ਤੇ ਉਹਨੂੰ ਮੈਂ ਉਹ ਮਤਲਬ ਪਿਛਲੇ 5-7 ਸਾਲਾਂ ਤੋਂ ਮੈਂ ਉਹਨੂੰ ਹੋਰ ਨੇੜਿਓਂ, ਉਹਦੇ ਨਾਲ ਮੈਨੂੰ ਰਹਿਣ ਦਾ ਮੌਕਾ ਮਿਲਿਆ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਹ ਚੀਜ਼ ਤਾਂ ਮੈਨੂੰ ਪਤਾ ਹੀ ਨਹੀਂ ਸੀ ਤੇਰੇ 'ਚ ਇਸ ਤਰ੍ਹਾਂ ਦੀਆਂ ਖੂਬੀਆਂ ਵੀ ਹੈਗੀਆਂ, ਵੀ ਪਹਿਲਾਂ ਆਪਾਂ ਮਿਲਦੀਆਂ ਸੀ, ਆਪਾਂ ਹੋਰ ਤਰ੍ਹਾਂ ਮਿਲਦੀਆਂ ਸੀਗੀਆਂ ਤੇ ਮੇਰੀ ਧਾਰਨਾ ਇੱਕਦਮ ਹੀ ਬਦਲ ਗਈ। ਪਹਿਲਾਂ ਜਿਸ ਤਰ੍ਹਾਂ ਮੈਂ ਉਹਨੂੰ ਸਮਝਦੀ ਸੀ ਤੇ ਹੁਣ ਮੇਰੇ ਵਿਚਾਰ ਉਹਦੇ ਲਈ ਬਿਲਕੁਲ ਹੋਰ ਤਰ੍ਹਾਂ ਹੋ ਗਏ, ਹੈ ਨਾ। ਸੋ ਇਹੀ ਹੁੰਦਾ ਕਿ ਕੋਈ ਵੀ ਧਾਰਨਾ ਕਿਸੇ ਪ੍ਰਤੀ ਵੀ, ਕਿਸੇ ਨੂੰ ਤੁਸੀਂ ਨਫ਼ਰਤ ਕਰਦੇ ਹੋ, ਕਿਸੇ ਨੂੰ ਕੋਈ ਤੁਹਾਨੂੰ ਚੰਗਾ ਨਹੀਂ ਲੱਗਦਾ, ਤਾਂ ਉਹ ਪੱਕੀਆਂ ਨਹੀਂ ਬਣਾਉਣੀਆਂ ਚਾਹੀਦੀਆਂ। ਹਰ ਇੱਕ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਸੰਭਾਵਨਾਵਾਂ ਹੁੰਦੀਆਂ, ਬਹੁਤ ਤਰ੍ਹਾਂ ਦੇ ਉਹਨਾਂ ਦੀਆਂ ਪਰਤਾਂ ਹੁੰਦੀਆਂ ਜਿਹੜੀਆਂ ਅਸੀਂ ਵਾਹ ਪਏ ਤੇ ਹੀ ਸਾਨੂੰ ਪਤਾ ਲੱਗਦਾ ਹੈ ਨਾ, ਜਦੋਂ ਅਸੀਂ ਉਹਨਾਂ ਨੂੰ ਕੋਲਿਓਂ ਵੇਖਦੇ ਹਾਂ। ਤੇ ਤੀਜਾ ਬਦਲਾਅ ਜਿਹੜਾ ਹੈਗਾ ਆਪਦਾ ਕੋਈ ਤੁਸੀਂ ਕੋਈ ਖਾਣ ਪੀਣ ਹੈ ਕਿ ਮੈਂ ਤਾਂ ਨਹੀਂ ਆਹ ਚੀਜ਼ ਖਾਣੀ, ਮੈਂ ਆਹ ਨਹੀਂ ਖਾਣੀ, ਮੈਂ ਤਾਂ ਕਦੇ ਆਹ ਖਾਧਾ ਹੀ ਨਹੀਂ, ਮੈਂ ਤਾਂ ਕਦੇ ਛੱਲੀਆਂ ਖਾਧੀਆਂ ਹੀ ਨਹੀਂ, ਮੈਂ ਤਾਂ ਕਦੇ ਸ਼ੱਕਰਕੰਦੀ ਖਾਧੀ ਨਹੀਂ, ਕੋਈ ਵੀ ਮਤਲਬ ਚੀਜ਼ ਹੋਈ, ਨਵਾਂ ਨਵਾਂ ਖਾਣ ਪੀਣ ਦਾ ਕੁਛ ਵੀ ਤੁਹਾਨੂੰ ਟਰਾਈ ਜ਼ਰੂਰ ਕਰਨਾ ਚਾਹੀਦਾ, ਆਪਦੇ ਟੇਸਟ ਵੀ ਬਦਲਣੇ ਚਾਹੀਦੇ ਆ ਤੇ ਇਹਦੇ ਨਾਲ ਆਪਣਾ ਜ਼ਿੰਦਗੀ ਪ੍ਰਤੀ ਉਤਸ਼ਾਹ ਬਣਦਾ ਹੈ ਨਾ। ਨਹੀਂ ਤਾਂ ਆਪਾਂ ਖੁਦ ਬੋਰ ਹੋ ਜਾਂਦੇ ਹਾਂ ਉਹਨਾਂ ਚੀਜ਼ਾਂ ਤੋਂ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ। ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਹੈਗੀ ਹੈ, ਆਪਣੇ ਸ਼ੌਕ ਵੀ ਤੁਸੀਂ ਬਦਲ ਸਕਦੇ ਹੋ। ਜੇ ਤੁਸੀਂ ਕਹੋ ਕਿ ਮੈਨੂੰ ਤਾਂ ਨਾ ਸੈਡ Song ਸੁਣਨ ਦਾ ਸ਼ੌਕ ਆ, ਕਦੇ ਕੰਮ ਕਰਦੇ ਵਕਤ ਥ੍ਰਿਲ ਵਾਲੇ ਬੀਟ Song ਲਾ ਕੇ ਦੇਖਿਓ, ਕਿੰਨਾ ਮਜ਼ਾ ਆਉਂਦਾ, ਕਿੰਨੀ ਐਨਰਜੀ ਆਉਂਦੀ ਹੈ। ਮਤਲਬ ਆਪਦੇ ਟੇਸਟ ਨੂੰ ਬਦਲ ਕੇ ਦੇਖੋ। ਘਰ ਦੇ ਵਿੱਚ TV channel ਤੁਸੀਂ ਬਦਲ ਕੇ ਦੇਖੋ, ਜੋ ਰੋਜ਼ ਦੇਖਦੇ ਹੋ ਉਹਨੂੰ ਤੁਸੀਂ ਚੇਂਜ ਕਰੋ। ਕਿਸੇ ਨਾਲ ਮੈਂ ਗੱਲ ਕਰ ਰਹੀ ਸੀਗੀ, ਇੱਕ ਆਪਣੀ ਫਰੈਂਡ ਨਾਲ, ਤਾਂ ਉਹ ਕਹਿੰਦੀ ਨਹੀਂ ਮੈਂ ਨਹੀਂ ਕਦੇ ਨੈਟਫਲਿਕਸ ਦੇਖਿਆ। ਮੈਂ ਕਿਹਾ ਉਹ ਫਲਾਨੀ ਤੂੰ ਦੇਖੀ ਆ ਫਿਲਮ? ਕਹਿੰਦੀ ਨਾ ਮੈਂ ਨੈਟਫਲਿਕਸ ਨਹੀਂ ਦੇਖਿਆ। ਮੈਂ ਕਿਹਾ ਕਮਾਲ ਹੈ, ਇੰਨੀਆਂ ਅੱਛੀਆਂ ਵੈਬ ਸੀਰੀਜ਼ ਹੈ ਨਾ ਨੈਟਫਲਿਕਸ 'ਤੇ, ਬਹੁਤ ਵਧੀਆ ਵਧੀਆ ਸਟੱਫ ਪਿਆ ਹੈਗਾ। ਤੇ ਜਦੋਂ ਮੈਂ ਉਹਨੂੰ ਇੱਕ ਦੋ ਮੂਵੀਜ਼ ਬਾਰੇ ਦੱਸਿਆ ਤਾਂ ਉਹਨੇ ਦੇਖੀਆਂ ਤਾਂ ਉਹ ਕਹਿੰਦੀ ਕਮਾਲ ਹੈ ਵੀ ਸੱਚੀ ਬਹੁਤ ਸੋਹਣੀਆਂ ਸੀਗੀਆਂ ਇਹ ਤਾਂ। ਸੋ ਇਸ ਤਰ੍ਹਾਂ ਕਿਸੇ ਵੀ ਫੀਲਡ ਦੇ ਵਿੱਚ ਆਪਦੀ ਧਾਰਨਾ ਸਾਨੂੰ ਪੱਕੀ ਨਹੀਂ ਰੱਖਣੀ ਚਾਹੀਦੀ, ਸਾਨੂੰ ਬਦਲਦੇ ਰਹਿਣਾ ਚਾਹੀਦਾ। ਬਦਲਿਆ ਹੋਇਆ ਇਨਸਾਨ ਨਵਾਂ ਨਵਾਂ ਜਿਹਾ ਲੱਗਦਾ। ਹੋਰ ਨਹੀਂ ਤਾਂ ਘਰ ਦੀ ਸੈਟਿੰਗ ਬਦਲ ਦਿਓ। ਮੈਨੂੰ ਤਾਂ ਜਿੱਦਾਂ ਮੈਂ ਆਪਦੀ ਬੈੱਡ ਸ਼ੀਟ ਬਦਲਦੀ ਹਾਂ, ਮੈਨੂੰ ਉਸੇ ਦਿਨ ਬੜਾ ਮਜ਼ਾ ਆਉਂਦਾ, ਮੈਨੂੰ ਆਪਦਾ ਕਮਰਾ ਸੋਹਣਾ ਲੱਗਣ ਲੱਗ ਜਾਂਦਾ। ਕਈ ਵਾਰ ਮੈਂ ਸੋਫਾ ਸੈੱਟ ਦੀ ਡਾਇਰੈਕਸ਼ਨ ਬਦਲਦੀ ਰਹਿੰਦੀ ਹਾਂ। ਮੇਰੇ 'ਚ ਇਹ ਆਦਤ ਹੈਗੀ ਹੈ। ਮੈਨੂੰ ਹੁੰਦਾ ਕਿ ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਬੋਰ ਹੋ ਰਹੇ ਹੋ ਤਾਂ ਆਪਣੇ ਲਈ ਆਪ ਹੀ ਕੁਛ ਐਸਾ ਕਰੋ ਕਿ ਤੁਸੀਂ ਉਸ ਬੋਰੀਅਤ 'ਚੋਂ ਬਾਹਰ ਆ ਜਾਓ। ਇਹ ਸਾਡੇ ਸਾਰਿਆਂ ਦੀ ਮਾਨਸਿਕ ਸਿਹਤ ਲਈ ਵੀ ਜ਼ਰੂਰੀ ਆ ਤੇ ਸਾਡੀ ਫਿਜ਼ੀਕਲ ਸਿਹਤ ਲਈ ਵੀ।
ਤੇ ਇਸ ਤਰ੍ਹਾਂ ਦੇ ਕੁਛ ਕੁ ਤਜਰਬੇ ਸਾਨੂੰ ਜ਼ਿੰਦਗੀ 'ਚ ਕਰਦੇ ਰਹਿਣਾ ਚਾਹੀਦਾ ਹੈ। ਤੇ ਚਿਹਰੇ ਨੂੰ ਸੋਹਣੇ ਬਣਾਉਣ ਲਈ, ਸਿਹਤ ਨੂੰ ਸੋਹਣੇ ਬਣਾਉਣ ਲਈ ਆਪਾਂ ਹੋਰ ਵੀ ਅੱਗੇ ਗੱਲਾਂ ਬਾਤਾਂ ਕਰਦੇ ਰਵਾਂਗੇ, ਤੁਸੀਂ ਮੇਰੇ ਨਾਲ ਜੁੜੇ ਰਹਿਣਾ। ਤੇ ਇੱਕ ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰ ਸ਼ੁਰੂ ਕਰੋ ਕਿ ਜੋ ਮੈਂ ਨੁਸਖਾ ਤੁਹਾਨੂੰ ਦੱਸਿਆ ਕਿ ਇੱਕ ਬੂੰਦ ਕੈਸਟਰ ਆਇਲ, ਥੋੜ੍ਹਾ ਜਿਹਾ ਐਲੋਵੇਰਾ ਜੈਲ ਤੇ ਥੋੜ੍ਹਾ ਜਿਹਾ ਹੀ ਜਿੰਨਾ ਕੁ ਫੇਸ ਤੇ ਲਾਉਣਾ ਵੈਸਲੀਨ, ਤਿੰਨਾਂ ਨੂੰ ਮਿਕਸ ਕਰਕੇ ਨਹਾਉਣ ਤੋਂ ਬਾਅਦ ਸਿੱਲੇ ਜਿਹੇ ਚਿਹਰੇ ਦੇ ਉੱਤੇ ਉਹਦੀ ਮਸਾਜ ਕਰੋ। ਸਾਰਾ ਦਿਨ ਚਿਹਰਾ ਜਿਹੜਾ ਉਹ ਖਿੜਿਆ ਰਹੂਗਾ, ਚਮਕਦਾਰ ਰਹੂਗਾ, ਗਲੋਈ ਰਹੂਗਾ ਤੇ ਤੁਹਾਨੂੰ ਆਪਣੇ ਆਪ ਤੇ ਪਿਆਰ ਜਿਹਾ ਆਉਣ ਲੱਗੂਗਾ ਜਦੋਂ ਤੁਸੀਂ ਆਪਣੇ ਆਪ ਨੂੰ ਇੰਨੇ ਸੋਹਣੇ ਲੱਗੋਗੇ, ਖੂਬਸੂਰਤ ਲੱਗੋਗੇ। ਸੋ ਅੱਜ ਦੀ ਇਹੀ ਸੀਗੀ ਗੱਲਬਾਤ, ਫਿਰ ਜਲਦੀ ਮਿਲਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।